9 ਵਾਈਟੋ ਲਾ ਕੇ 5 ਵੇਟਾ ਕਾਹੀ ਕੰਮ ਕੀਤਾ ਮੀ ਪੈਂਦੇ ਚ ਇਹ ਆਦਾ ਪਹਿਲੋ ਰੋਰੀਆਂ ਚੱਕੋ ਆਇਖਾ ਰੋਰੀਆਂ ਨਹੀਂ ਚੁਪਣੀਆਂ ਜੋ ਸਰਕਾਰ ਦਾ ਕੰਮ ਆਹੀ ਉਹ ਕਰਾਂਗੇ ਨਾ ਸਰਪੰਚ ਨੇ ਆਦੀ ਗੱਲ ਸੁਣੀ ਨਾ ਇਹਨੇ ਦੋਵਾਂ ਨੇ ਰੈ ਨਾ ਹੱਡੀ ਆਜ ਢਿੰਗੀ ਲਾਈ ਮੁਰਕੇ ਇਹ ਆਦਰ ਕਿਥੇ ਮੱਗੀ ਜ਼ੋਰ ਲਾ ਲੋ ਇਹ ਦੋਵੇਂ ਚਾਰ ਨਾਲ ਕੰਮ ਕਰਦੇ ਰੱਜਾਰ ਰਲ ਗਿਆ ਜੀ ਤੇ ਜਾਕਤ ਦੀ ਇਹ ਕੰਗਾ ਦਾ ਜੋ ਇਹ ਦੋ ਆਂਦੇ ਉਹੋ ਹੀ ਉਹ ਕਰਦਾ ਵਾ ਹਾ ਅਧਰਿਆ ਵੀ ਤਰੀਕ ਲਾਤੀਆਂ ਕਦੀ ਨਾ ਲਾਤੀਆਂ ਅੱਛਾ ਤੇ ਪੈਸੇ ਪੁੱਛਣ ਜਾਂਦੇ ਆ ਜੀ ਪਿੱਛੇ ਖਾਤੇ 'ਚ ਪੈਸੇ ਨਹੀਂ ਹੈਗੇ ਜਾਂ ਸਰਕਾਰ ਨਹੀਂ ਪਾ ਰਹੀ ਜਿਹੜੇ ਘਾਰ ਬੈਠੇ ਹੀ ਬੰਦੇ ਆ ਜਿਨ੍ਹਾਂ ਦੇ ਦੋ ਦੋ ਮਤਲਬ ਕਿਸੇ ਦੇ 20000 ਆ ਗਿਆ ਕਿਸੇ ਦੇ 25000 ਆ ਗਿਆ ਕਿਸੇ ਦੇ 30000 ਆ ਕਿਸੇ ਦੇ 5000 ਆ ਇਹ ਵੇਖੋ ਵੀ ਚੰਗੇ ਚੰਗੇ ਸਚਾਰੂ ਚੰਗੇ ਚੰਗੇ ਅਮੀਰ ਘਰਾਂ ਦੇ ਜੀਮੀਦਾਰ ਤਕਕੇ ਦੇ ਖਾਤਿਆਂ 'ਚ ਵੀ ਪੈਸੇ ਆਏ ਨੇ ਵੈਗਰ ਜੀ ਕਾ ਖਾਲਸਾ ਵੈਗਰ ਜੀ ਕੀ ਫਤਿਹ ਸਾਧ ਸੰਗ ਦੀ ਅਸੀਂ ਅਹੀਂ ਲਾਇਆ ਵਿਵਿਧਨਾ ਕੁਝ ਬੀਬੀਆਂ ਨੇ ਲਾਇਆ ਦੋ ਦੋ ਮਹੀਨੇ ਮਹੀਨਾ ਮੇਨਾ ਇਹਨਾਂ ਪੈਸੇ ਨਹੀਂ ਪਾਈ ਇਹਨਾਂ ਨੂੰ ਅਸੀਂ ਆਂਦੇ ਰਹੇ ਸਾਡੇ ਪੈਸੇ ਨਹੀਂ ਆ ਜਾਂਦਾ ਵੀ ਪਿਛੇ ਅਜੇ ਪਾਏ ਨਹੀਂਗੇ ਤੇ ਫਿਰ ਇਹਨਾਂ ਨੂੰ ਅਸੀਂ ਕੰਮ ਕਰਦੇ ਰਹੇ ਆ ਅਸੀਂ ਜਾਂਦੇ ਰਹੇ ਆ 9 ਵਜੇ 5 ਵਜੇ ਆ ਜਾਂਦੇ ਰਹੇ ਇਹ ਬੰਦੇ ਨੇ 1 ਵਜੇ 1 ਦਿਹਾੜੀ ਸਾਡੀ ਲਾਉਂਦਾ ਰਿਹਾ ਇੱਕ ਹਾਜ਼ਰੀ ਮੁੜ ਕੇ ਨਹੀਂ ਜਾਂਦਾ ਰਿਹਾ ਮੁੜ ਕੇ ਜਦੋਂ ਇਹਨੂੰ ਆਖਦਾ ਹਾਜ਼ਰੀ ਲਾਦਾ ਇਹ ਕਹਿੰਦਾ ਮੈਂ ਫਲਾਣੇ ਥਾਂ ਆ ਮੈਂ ਫਲਾਣੇ ਥਾਂ ਆ ਵੀਰਵਾਰ ਵਾਲੇ ਦਿਨ ਹਾਜ਼ਰੀ ਜਾਨੀ 9 ਵਜੇ ਤੋਂ ਲਾ ਕੇ 5 ਵਜੇ ਤੱਕ ਅਸੀਂ ਕੰਮ ਕੀਤਾ ਮੀਂਹ ਪੈਂਦੇ ਜਾ ਇਹ ਆਦਾ ਪਹਿਲਾਂ ਰੋੜੀਆਂ ਚੱਕੋ ਐ ਖਾਈ ਰੋੜੀਆਂ ਦੀ ਚੱਕਣੀਆਂ ਜੋ ਸਰਕਾਰ ਦਾ ਕੰਮ ਆ ਅਸੀਂ ਉਹ ਕਰਾਂਗੇ ਨਾ ਸਰਪੰਚ ਨੇ ਸਾਡੀ ਗੱਲ ਸੁਣੀ ਨਾ ਇਹਨੇ ਗਵਾਂ ਨੇ ਰਹਿਣਾ ਸਾਡੀ ਹਾਜ਼ਰੀ ਜੀ ਲਾਈ ਮੁਰਕੇ ਇਹ ਅੰਦਰ ਜਿੱਥੇ ਮਰਜੀ ਜੋਰ ਲਾ ਲੋ ਕਿਹੜਾ ਪਿੰਡ ਆ ਜੀ ਪਿੰਡ ਢੀਨੇਵਾਲ ਜੀ ਕਿਹੜਾ ਬੰਦਾ ਜਿਹਨੇ ਮੇਰਾ ਆਪਣਾ ਮੇਡ ਬਣਾਇਆ ਇਹ ਮੇਡ ਬਣਾਇਆ ਜੀ ਇੱਕ ਬਿੱਲਾ ਸਿੰਘ ਆ ਤੇ ਆਹੋ ਤੇ ਇੱਕ ਜਣਾ ਸਰਪੰਚ ਆ ਜਿਹੜਾ ਆ ਮੁੰਡਾ ਇਹਦਾ ਬਲਜੀਤ ਸਿੰਘ ਆ ਇਹ ਦੋਵੇਂ ਰਲੇ ਆ ਜੀ ਇਹ ਧੋਵੇ ਚਾਲਨਾ ਕੰਮ ਕਰਦੇ ਰੋ ਦੁਜਾਰਾ ਲਗਾ ਜੀ ਤੇ ਜਾ ਸਖਤ ਦੀ ਇਹ ਕੰਗਾ ਦਾ ਜੋ ਇਹ ਜੋ ਆਂਦੇ ਉਹੋ ਹੀ ਉਹ ਕਰਦਾ ਵਾ ਤੇ ਅਸੀਂ ਉਸ ਤੋਂ ਬਾਅਦ ਅਸੀਂ ਮੁੜ ਕੇ ਆਕਗੇ ਇਹਨਾਂ ਦਾ ਆ ਡਾਟਾ ਕਢਾ ਕੇ ਅਸੀਂ ਡੀਸੀ ਸਾਹਿਬ ਕੋ ਗਏ ਉਹਨੂੰ ਇੰਤਜ਼ਾਰ ਕਰਾ ਦਿੱਤੀ ਤੇ ਡੀਸੀ ਸਾਹਿਬ ਦੇ ਲੀਡਰ ਨੇ ਮੈਂ ਰੋਜ਼ ਦੁਜੇ ਤੇਜੇ ਦਿਨ ਫੋਨ ਕਰਨਾ ਮੈਂ ਮੇਲ ਲਾਤਾ ਜੀ ਮੈਂ ਮੇਲ ਲਾਤਾ ਇਹ ਆਂਦੇ ਕੋਈ ਲਾ ਕੇ ਵਿਖਾ ਲੈ ਇਹਨੇ ਸਦਾ ਹੀ ਰੜਾਵਾ ਸਦਾ ਜ ਤਲਾਇਦਾ ਪੰਜਾਬ ਦਾ ਮੁੱਖ ਮੰਤਰੀ ਸਦਾ ਹੀ ਬੜਾਲਤਾ ਵੀ ਬੇੜ ਸਦਾ ਹੀ ਰਹੂਗਾ ਇਹਨਾਂ ਬੌਰਕਾ ਬਲਾ ਕੀਤਾ ਵਾ ਅਸੀਂ ਸਰਕਾਰ ਦੇ ਗਾੜੀ ਹੱਥ ਜੋੜਦੇ ਆ ਇਹ ਸੈਂਟਰ ਦੀ ਸਰਕਾਰ ਗਾੜੀ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਜੇ ਅਸੀਂ ਝੂਠੇ ਦਾ ਸਾਡੇ ਦੇ ਕੀਤੀ ਜਾਵੇ ਇਹਨਾਂ ਨੇ ਕਿੰਨਾ ਕਵੜਾ ਕੀਤਾ ਜੀ ਅਜੇ ਹੋਰ ਵੀ ਇਹਨਾਂ ਦਾ ਕਵੜਾ ਹੈਗਾ ਜੋ ਬਾਬਾ ਜੀ ਕਿੰਨੇ ਕ ਬੰਦੇ ਆ ਜਿਨ੍ਹਾਂ ਦੇ ਪੈਸੇ ਨਹੀਂ ਮਿਲਿਆ ਤਾਂ ਹਾਂ ਵੀ ਜੀ 12 ਬੰਦੇ ਆ ਜੇ ਹੋਰ ਹੀ ਹੈਗਾ ਡਾਟਾ ਕੱਢਣ ਵਾਲਾ ਆ 12 ਬੰਦਿਆਂ ਦੇ ਪੈਸੇ ਜੋ ਆ ਜਿੰਨੇ ਆ ਆਵੇ ਸਰਦਾਰ ਦੇ ਹੱਥ ਜਾ ਤੁਹਾਡੇ ਕਿੰਨੇ ਬੰਦੇ ਜਿਨ੍ਹਾਂ ਦੇ ਪੈਸੇ ਨਹੀਂ ਮਿਲ ਜਣਾ ਆ ਸਾਰੇ ਜਿਹੜੇ ਖਲੋਤੇ ਆ ਜੀ ਕਿੰਨੇ ਟੋਟਲ ਹੋ ਗਏ ਜੀ ਇਹ ਇਹ ਗਣ ਲਓ ਜੀ ਕਿੰਨੀਆਂ ਬੀਬੀਆਂ ਜੋ ਆ ਸਾਰੀਆਂ ਬੀਬੀਆਂ ਜਿੱਥੇ ਕਿੰਨੀਆਂ ਖਲੋਤੇ ਇਹ 40 20 ਜਣੀਆਂ 40 ਜਣੀਆਂ ਜੀ ਆ ਗਿਆ ਡੇਢ ਮਹੀਨਾ ਲਾਇਆ ਮੇਰਾ ਰਾਜਵਿੰਦਰ ਕੌਰ ਕਿਹੜਾ ਪਿੰਡ ਹੈ ਦਿਨੇ ਆ ਇਹ ਕੀ ਕਿਨੇ ਤੁਹਾਨੂੰ ਚੇਰ ਹੋ ਗਿਆ ਵਾ ਕੰਮ ਕਰ ਦੇਣ ਨੂੰ ਤੇ ਕਿੰਨੇ ਪੈਸੇ ਤੇ ਨਹੀਂ ਹਾ ਤੱਕ 4 ਜਨਵਰੀ ਤੋਂ ਵੀ ਦੀ ਸ਼ੁਰੂ ਆ ਕੰਮ ਅੱਛਾ ਜੀ ਹਾਂਜੀ ਤਾਂ ਡੇਢ ਮਹੀਨਾ ਲਾਇਆ ਜਿ ਪੁਰਾ ਹਾਜ਼ਰੀ ਲੱਗਦੀ ਰਹੀ ਹੈ ਨਹੀਂ ਜੀ ਹਾਜ਼ਰੀ ਲੱਗਦੀ ਰਹੀ ਹੈ ਅੱਛਾ ਜੀ ਆਪਾਂ ਪੁੱਜਣ ਨਾਲ ਨਾਲ ਹੀ ਕੰਮ ਕੀਤਾ ਜੀ ਕਿੰਨੀਆਂ ਬੀਬੀਆਂ ਤੁਸੀਂ ਹੈ ਕਿ ਜਿਨ੍ਹਾਂ ਦੇ ਪੈਸੇ ਨਹੀਂ ਮਰੇ ਵੇ 25 ਹੈ ਗਿਆ ਸਭ ਕੀ ਵਜੇ ਗਿਆ ਹਾਂਜੀ ਕੀ ਆਂਦੇ ਕੀ ਆ ਜਦੋਂ ਦੀ ਪੈਸੇ ਮੰਗਦੇ ਕੀ ਆਂਦੇ ਕੀ ਪੈਸੇ ਪਾਉਣ ਨੇ ਤਾਂ ਪਾਉਣਗੇ ਤਾਂ ਫੇਰ ਹੀ ਖਾਤੇ ਚੋਂ ਪਟਾਵਾ ਕੇ ਭੇਜੀ ਤੁਸੀਂ ਜਾਂਦੇ ਜੋ ਕੀ ਆਂਦੇ ਕੀ ਹੋ ਜਾਂਦੇ ਤਾਂ ਪਾਉਂਦੇ ਨਹੀਂ ਆਉਂਦੇ ਨਹੀਂ ਇਹ ਤੇ ਤੁਹਾਨੂੰ ਜਾਣੇ ਆ ਸਵੇਰੇ ਜਾਣੇ ਆ ਨੂੰ ਪਤਾ ਆ ਜੀ ਭਜੀ ਇੱਕ ਵੀ ਬਿਲਕੁਲ ਨਹੀਂ ਕਰਦਾ ਓਏ ਇਹ ਪਾਦੀ ਕੀ ਨਾ ਤੁਹਾਡਾ ਰਾਜਵਿੰਦਰ ਕੋਲ ਰਾਜਵੰਦਰ ਭਾਈ ਜੀ ਇਹ ਕਿਹੜਾ ਪਿੰਡ ਹੈ ਤੀਨੇ ਵਾਲਾ ਤੇ ਕੀ ਸਾਰੇ ਨਰੇਗਾ ਦੇ ਕਿੰਨੇ ਚਿਰ ਤੁਹਾਨੂੰ ਕੰਮ ਕਰਦੇ ਕਿੰਨੇ ਕੰਮ ਕਰਦੇ ਅੰਤ ਕਾਫੀ ਟਾਈਮ ਹੋ ਗਿਆ ਪੈਸੇ ਆਖੀ ਦਾ ਪਵਾ ਦੋ ਨਹੀਂ ਪਹੁੰਚੇ ਕੋਣ ਹੈ ਮੇਡ ਕੋਣ ਹੈ ਮੇਟ ਕੋਈ ਜਤਿੰਦਰ ਹੀ ਜਤਿੰਦਰ ਆ ਕੀ ਆਂਦੇ ਕੀ ਜਦੋਂ ਪੈਸੇ ਮੰਗਦੇ ਤੈ ਉਹ ਆਂਦੇ ਪਿੱਛੇ ਜਮਾ ਹੀ ਹੈ ਨਹੀਂ ਗੇ ਜ਼ੀਰੋ ਆ ਖਤਮ ਆ ਖਤਮ ਆ ਬਾਨੇ ਸ਼ਾਲੇ ਮਾਰ ਕੇ ਅੱਜ ਜਾਣੇ ਕਢੋਣਾ ਅੱਜ ਕੱਲ੍ਹ ਜਾਣੇ ਕਢੋਣਾ ਇਹ ਪੈਸੇ ਜਿਹੜੇ ਪੈਸੇ ਲੋਕਾਂ ਦੇ ਆਏ ਉਹ ਕਿੱਦੇ ਆਏ ਉਹ ਆਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਮੈਂ ਸਮੁੱੱਚੇ ਪਿੰਡ ਵੱਲੋਂ মিডিਆ ਨੂੰ ਜਾਣਕਾਰੀ ਦੇਣੀ ਚਾਹੁੰਦਾ ਵਾਂ ਬੜੇ ਸੁਚਾਰੂ ਢੰਗ ਨਾਲ ਮੈਂ ਕਿਸੇ ਦਾ ਵਿਰੋਧ ਨਹੀਂ ਕਰਨਾ ਚਾਹੁੰਦਾ ਮੈਂ ਇੱਕ ਮੰਗ ਹੀ ਮੰਗਣ데요 ਵਾਂ ਜੋ ਇਹ ਤੁਹਾਡਾ ਹੱਕ ਆ ਆ ਬੀਬੀਆਂ ਸਾਰੀਆਂ ਅੰਰੇਗਾ ਵਾਲੀਆਂ ਅਸਤਕਾਰਯੋਗ ਪ੍ਰਧਾਨ ਜੀ ਇਹ ਬਜ਼ੁਰਗ ਬੰਦੇ ਹੋਣ ਦੇ ਬਾਵਜੂਦ ਅੰਰੇਗਾ ਦਾ ਕੰਮ ਕਰਦੇ ਨੇ ਬੜੇ ਹੀ ਬਜ਼ੁਰਗ ਬੰਦੇ ਜਿਹੜੇ ਅੰਰੇਗਾ ਦਾ ਕੰਮ ਕਰਦੇ ਰਹੇ ਨੇ ਇਹਨਾਂ ਨੂੰ ਪੈਸਿਆਂ ਦੀ ਮਤਲਬ ਹਾਜ਼ਰੀਆਂ ਵੀ ਕਦੀ ਲਾਤੀਆਂ ਕਦੀ ਨਾ ਲਾਤੀਆਂ ਤੇ ਪੈਸੇ ਪੁੱਛਣ ਜਾਂਦੇ ਆ ਜੀ ਪਿੱਛੇ ਖਾਤੇ 'ਚ ਪੈਸੇ ਨਹੀਂ ਆ ਗਏ ਜਾਂ ਸਰਕਾਰ ਨਹੀਂ ਪਾ ਰਹੀ ਇਹਨਾਂ ਨੂੰ ਲਾਰੇ ਲੱਪੇ ਲਾ ਕੇ ਤੇ ਟੋਹਾਂ ਜੀ ਸੇ ਬਚਾਰੇ ਤੁੱਪੇ ਮਰਦੇ ਰਹਿ ਸਾਡੇ ਹੁੰਦਿਆਂ ਸਾਡੇ ਨਾਲ ਵੀ ਕੰਮ ਕਰਦੀਆਂ ਬੀਬੀਆਂ ਮੈਂ ਵੀ ਮਿਸਤੀ ਦਾ ਕੰਮ ਕਰਦਾ ਰਿਆਂ ਅਸੀਂ ਤੇ ਸਿੱਧਾ ਕੀਤਾ ਵੀ ਨਕਦ ਲੈਣੇ ਜੇ ਡੋਣਾ 'ਚ ਡਾਲੋ ਨਹੀਂ ਡੋਣਾ 'ਚ ਸਾਡੀ ਮਰਜ਼ੀ ਆ ਸਾਨੂੰ ਨਰੇਗਾ ਦੀ ਨਾ ਪਾਇਆ ਫੇਰ ਇਹਨਾਂ ਨੂੰ ਕਿਹਾ ਵੀ ਘਰ ਪਰਸੀ ਇੱਕ ਬੰਦਾ ਨਰੇਗਾ ਦੇ ਵਿੱਚ ਪਾਓ ਹਾਂਜੀ ਉਹ ਵੀ ਨਹੀਂ ਨਾ ਕੀਤਾ ਆ ਕੁਛ ਬੀਬੀਆਂ ਚਲੋ ਇਹਨਾਂ ਦੇ ਨਹੀਂ ਆਏ ਗੱਲ ਵੱਖਰੀ ਆ ਪਰ ਇਹ ਤੇ ਇਹਨਾਂ ਦਾ ਫਰਜ ਜਿਹੜਾ ਆ ਘਟਾਲਾ ਕੀਤਾ ਨਾ ਜਿਹੜੇ ਘਰ ਬੈਠੇ ਹੀ ਬੰਦੇ ਆ ਜਿਨ੍ਹਾਂ ਦੇ ਦੋ ਦੋ ਮਤਲਬ ਕਿਸੇ ਦੇ 20000 ਆ ਗਿਆ ਕਿਸੇ ਦੇ 25000 ਆ ਕਿਸੇ ਦੇ 30000 ਆ ਕਿਸੇ ਦੇ 5000 ਆ ਇਹ ਵੇਖੋ ਵੀ ਚੰਗੇ ਚੰਗੇ ਸਚਾਰੂ ਚੰਗੇ ਚੰਗੇ ਅਮੀਰ ਘਰਾਂ ਦੇ ਜੀਮੀਦਾਰ ਤਬਕੇ ਦੇ ਖਾਤਿਆਂ 'ਚ ਵੀ ਪੈਸੇ ਆਏ ਨੇ ਚਾਚੇ ਤਾਇਆ ਦੇ ਪੁੱਤਾਂ ਦੇ ਘਰ ਦੇ ਬੈਠਿਆਂ ਦੇ ਵਿੱਚ ਉਹਨਾਂ ਕਦੀ ਦਿਹਾੜੀ ਨਹੀਂ ਲਾਈ ਛੋੜੇ ਛੋੜੇ ਬੱਚਿਆਂ ਦੇ ਆਦੇ ਵੀ ਪੈਸੇ ਮਤਲਬ ਖਾਤਿਆਂ 'ਚ ਪਾਉਂਦੇ ਆ ਇਸੇ ਸਰਕਾਰ ਮੈਂ ਪੰਚਾਇਤ ਬੰਦੇ ਵਿੱਚ ਜਿਹੜਾ 4 ਮਹੀਨੇ ਪੰਚਾਇਤ ਆ ਬਣੀ ਆ ਨਾ ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਹੀ ਇਹ ਖਾਤੇ ਖਲਾਏ ਆ ਇਲੈਕਸ਼ਨ ਤੋਂ ਪਹਿਲਾਂ ਹੀ ਇਹ ਜਿਹੜੇ ਆ ਮਤਲਬ ਨਾ ਪਏ ਨਰੇਗਾ ਦੇ ਵਿੱਚ ਕਿਸੇ ਨੂੰ ਪਿੰਡ ਵਾਲੇ ਨੂੰ ਨਹੀਂ ਪਤਾ ਕਿ ਇਹ ਮਤਲਬ ਜੋ ਹੜ ਰੋਧੀ ਤੇ ਨੂੰ ਨਹੀਂ ਪਤਾ ਵੀ ਇਹ ਕੀ ਬਣਿਆ ਵਾ ਕੀ ਲੱਗਦਾ ਭਾਈ ਇਹ ਕੰਮ ਤੇ ਜਾਂਦੇ ਰਹੇ ਰੋਜ਼ ਵੰਦੇ ਰਹੇ ਗਰਮੀਆਂ 'ਚ ਦਿਹਾੜੀ ਲਾਉਂਦੀਆਂ ਰਹੀਆਂ ਵਿਚਾਰੀਆਂ ਬੈਣ ਵੀ ਨਹੀਂ ਦਿੰਦੇ ਰਹੇ ਤੇ ਜਿਹੜੀਆਂ ਕੰਮ ਕਰਦੇ ਉਹਨਾਂ ਦਾ ਪੈਸਾ ਪਿਆ ਹੀ ਨਹੀਂ ਤੇ ਜਿਹੜੇ ਨਹੀਂ ਕਰਦੇ ਰੇ ਅੱਜ ਤੱਕ ਘਰੋਂ ਬਾਹਰ ਨਹੀਂ ਵੇਖੇ ਉਹਨਾਂ ਦੇ ਪੈਸੇ ਪਏ ਕਿੰਨੇ ਮਹੀਨੇ ਹੋ ਗਏ ਨਾ ਕੰਮ ਕਰਦੇ ਇਹਨਾਂ ਨੂੰ ਇਹਨਾਂ ਨੂੰ 4 ਮਹੀਨੇ ਹੋ ਗਏ ਟੋਟਲ ਵਿੱਚ ਡੇਢ ਮਹੀਨੇ ਤੇ ਪੈਸੇ ਨਹੀਂ ਇਹਨਾਂ ਦੇ ਆਏ ਤੇ ਕੀ ਲੱਗਦਾ ਜਿੱਦਾਂ ਚੁੱਲਾ ਚੋਕਾ ਇਹੋ ਸਾਰਾ ਬੈਣਾ ਚਲਾਉਂਦਾ ਤੇ ਸਾਡੇ ਪੈਸੇ ਨਹੀਂ ਮਿਲਦੇ ਉਹ ਤੇ ਵਿਚਾਰੀਆਂ ਰੋਣ ਡਈਆਂ ਜੀ ਹੂੰ ਰੋਜ਼ ਕਹਿੰਦੀ ਆ ਇੱਥੇ ਇਕੱਠੇ ਹੁੰਦੇ ਤੇ ਆ ਜਾੜ ਕੇ ਅੱਕ ਕੇ ਸੱਦਿਆ ਤੁਹਾਨੂੰ ਜਿਹੜਾ ਮੇਡ ਹੈ ਜਿਹਨੇ ਜਿਹਦਾ ਹਾਲ ਹੁੰਦਾ ਉਹ ਕੀ ਆਂਦਾ ਉਹ ਇਹਨਾਂ ਨੂੰ ਪਤਾ ਹੀ ਇਹ ਕਹਿ ਕੇ ਅੱਛਾ ਉਹਨੇ ਕੁਝ ਨਹੀਂ ਬੋਇਆ ਹਾਂਜੀ ਉਹਦੇ ਪਰਿਵਾਰ ਦੇ ਵਿੱਚ ਪਏ ਪੈਸੇ ਸਾਰਿਆਂ ਨੂੰ ਇਹਨਾਂ ਦੇ ਪਹਿ ਨਹੀਂ ਵਿਚਾਰੀਆਂ ਦੇ ਕੀ ਹੋਣਗੇ ਜਾਈਦਾ ਹਾਂਜੀ ਅਹੀਂ ਇਹ ਵੀ ਕਿਹਾ ਕਿ ਨਰੇਗਾ ਦੇ ਵਿੱਚ ਹਰ ਘਰ ਚੋਂ ਇੱਕ ਜੀ ਚਾਈਦਾ ਹਾਂਜੀ ਤੇ ਇਹ ਜਿੱਦਾਂ ਉਦਾਂ ਬੈਠਿਆਂ ਨੂੰ ਪਾਈ ਜਾਂਦੇ ਤੇ ਜਿਹੜਾ ਕੰਮ ਕਰੂਗਾ ਉਹਨਾਂ ਨੂੰ ਪੈਣੇ ਚਾਹੀਦੇ ਨੇ ਤੇਰੀ ਜਾਂਚ ਹੋਣੀ ਚਾਹੀਦੀ ਹਾਂਜੀ ਕੀ ਨਾਮ ਆਪਣਾ ਜੀ ਜਨਾਬ ਬਲਜੀਤ ਸਿੰਘ ਪਿੰਡ ਦੀਨਨੇਵਲ ਇਹ ਪਿੰਡ ਵਾਸੀ ਨੇ આરોਪ ਲਗਾਏ ਤੁਹਾਡੇ ਤੇ ਵੀ ਜਿਹਨੇ ਸਾਡੇ ਨਰੇਗਾ ਦੇ ਕੰਮ ਕੀਤਾ ਹਾਲ ਤੱਕ ਪੈਸੇ ਨਹੀਂ ਮਿਲੇ ਤੁਹਾਡਾ ਕਹਿਣਾ ਸਹੀ ਹੈ ਜੀ ਬਿਲਕੁਲ ਨਹੀਂ ਜਿਹੜਾ આરોਪ ਹੈ ਬਿਲਕੁਲ ਝੂਠ ਹੈ ਕਿਉਂਕਿ ਜੇ ਪਿੱਛੋਂ ਜਦੋਂ ਵੀ ਪੇਮੈਂਟ ਆ ਗਈ ਉਸੇ ਵੇਲੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈ ਜੂਗੀ ਇਹ ਤੇ ਸਰਕਾਰ ਦਾ ਕੰਮ ਹੈ ਤੇ ਸਰਕਾਰ ਨੇ ਹੀ ਕਰਨਾ ਵਾ ਨਾ ਕਿ ਸਰਪੰਚ ਦਾ ਕੰਮ ਹੈ ਜਿਹੜੇ ਉਹ ਕਿਤੇ ਵੀ ਤੁਹਾਡੇ ਪਰਿਵਾਰ ਦੇ ਕੋਈ ਦੋੰਦੇ ਵੀ ਤੁਹਾਡੇ ਪਰਿਵਾਰ ਦੇ ਬੰਦੇ ਪੈਸੇ ਪਾਈਆ ਉਹ ਕੀ ਮਾਮਲਾ ਹੈਗਾ ਨਹੀਂ ਜੀ ਬਿਲਕੁਲ ਨਹੀਂ ਬਿਲਕੁਲ ਸਾਰਾ ਝੂਠ ਹੈ ਜੀ ਇਹਦੇ ਵਿੱਚ ਕੋਈ ਨਹੀਂ ਪਰਿਵਾਰ ਦਾ ਮੈਂਬਰ ਹੈਗਾ ਜੇ ਮੇਰੇ ਪਰਿਵਾਰ ਦਾ ਮੈਂਬਰ ਹੋਗੇ ਤੇ ਮੈਂ ਕੋਈ ਗੱਲ ਨਹੀਂ ਉਦਾ ਦੇਖੂਗਾ ਕਿ ਕਰਨਾ ਪਹਿਲੀ ਤਾਂ ਗੱਲ ਨਹੀਂ ਹੈਗਾ ਇਹੋ ਜੀ ਕੋਈ ਗੱਲ ਨਹੀਂ ਹੈਗੀ ਕਿਉਂਕਿ ਪਰਿਵਾਰ ਦੇ ਮੇਰਾ ਕੋਈ ਮਤਲਬ ਕੋਈ ਨਾ ਨਹੀਂ ਹੈਗਾ ਇਸ ਕਰਕੇ ਮੈਂ ਮਾਫੀ ਚਾਹਨਾਵਾਂ ਕਿ ਮੈਨੂੰ ਇਹ ਪਰੇਸ਼ਾਨ ਤੰਗ ਨਾ ਕਰਨ ਜਦੋਂ ਪੈਸੇ ਆਗੇ ਆਪਣੇ ਆਪ ਹੀ ਇਹਨਾਂ ਦੇ ਖਾਤਿਆਂ ਵਿੱਚ ਪੈਸੇ ਆ ਜਾਣੇ ਆ ਤੇ ਸਾਰੇ ਪੰਜਾਬ ਦੇ ਹਿੰਦੁਸਤਾਨ ਦੇ ਪੰਜਾਬ ਦੇ ਕੀ ਮਤਲਬ ਇਹ ਇੰਡੀਆ ਦੇ ਨਹੀਂ ਪੈਸੇ ਹਲੇ ਤੱਕ ਆਏ ਜੀ